ਹੁਣ ਤਕਨੀਕੀ ਤਰੀਕੇ ਦੇ ਨਾਲ ਸੂਰਜ ਦੀ ਰੋਸ਼ਨੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਹੁਣ ਸੂਰਜ ਦੀ ਰੋਸ਼ਨੀ, ਸੂਰਜ ਦੀ ਧੁੱਪ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ। ਆਖਿਰਕਾਰ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ? ਆਖਿਰਕਾਰ ਕਿਉਂ ਹੁਣ ਸੂਰਜ ਦੀ ਰੋਸ਼ਨੀ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲੇਗੀ? ਇਹ ਕਿੱਥੇ ਹੋ ਰਿਹਾ ਹੈ, ਕਿਸ ਦੇਸ਼ ਦੇ ਵਿੱਚ ਹੋ ਰਿਹਾ ਹੈ ਤੇ ਇਸ ਦੇ ਪਿੱਛੇ ਮਕਸਦ ਕੀ ਹੈ, ਤੇ ਕੀ ਤੁਹਾਡੇ ਦੋਸਤ, ਮਿੱਤਰ, ਭੈਣ ਭਰਾ ਵੀ ਇੱਥੇ ਰਹਿੰਦੇ ਨੇ, ਤੇ ਇਹ ਖਬਰ ਉਹਨਾਂ ਤੱਕ ਜ਼ਰੂਰ ਪਹੁੰਚਾਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕਿਹਾ ਜਾ ਰਿਹਾ ਹੈ ਕਿ ਕੁਝ ਤਕਨੀਕੀ ਤੇ ਕੁਝ ਕੁਦਰਤੀ ਤਰੀਕੇ ਦੇ ਨਾਲ ਸੂਰਜ ਦੀ ਰੋਸ਼ਨੀ ਨੂੰ ਘੱਟ ਕੀਤਾ ਜਾਵੇਗਾ, ਸੂਰਜ ਦੇ ਵੱਲੋਂ ਧੁੱਪ ਨੂੰ ਘੱਟ ਕੀਤਾ ਜਾਵੇਗਾ। ਹੁਣ ਲੋਕਾਂ ਨੂੰ ਸਿਰਫ ਠੰਡਕ ਮਹਿਸੂਸ ਹੋਵੇਗੀ, ਗਰਮੀ ਮਹਿਸੂਸ ਨਹੀਂ ਹੋਵੇਗਾ। ਤੇ ਇਹ ਤਕਨੀਕੀ ਤਰੀਕੇ ਦੇ ਨਾਲ ਕੀ ਸਿਰਫ ਫਾਇਦਾ ਹੋਵੇਗਾ ਜਾਂ ਕੁਝ ਨੁਕਸਾਨ ਵੀ ਹੋਣਗੇ? ਪੂਰਾ ਕੀ ਅਪਡੇਟ ਹੈ, ਕਿਉਂ ਅਜਿਹਾ ਕੀਤਾ ਜਾ ਰਿਹਾ ਹੈ, ਕੌਣ ਫੰਡਡ ਕਰ ਰਿਹਾ ਹੈ ਇਸ ਨੂੰ, ਕੌਣ ਅਜਿਹੀ ਸੋਚ ਰਿਹਾ ਹੈ ਤੇ ਕਿੱਥੇ ਸੋਚ ਰਿਹਾ ਹੈ, ਜਾਣਨਾ ਬੇਹੱਦ ਜ਼ਰੂਰੀ ਹੈ। ਜੀ ਹਾਂ, ਯੂਕੇ ਦੇ ਵਿੱਚ ਜੇਕਰ ਤੁਹਾਡੇ ਭੈਣ ਭਰਾ ਰਹਿੰਦੇ ਨੇ ਤੇ ਉਹਨਾਂ ਤੱਕ ਇਹ ਚੀਜ਼ ਜ਼ਰੂਰ ਪਹੁੰਚਾਓ ਕਿ ਹੁਣ ਉਹਨਾਂ ਨੂੰ ਹੋ ਸਕਦਾ ਹੈ ਕਿ ਧੁੱਪ ਨਾ ਮਿਲੇ, ਹੋ ਸਕਦਾ ਹੈ ਕਿ ਸਰੀਰ ਦੇ ਵਿੱਚ ਉਹਨਾਂ ਨੂੰ ਵਿਟਾਮਿਨ ਡੀ ਨਾ ਮਿਲੇ। ਪੂਰਾ ਮਾਮਲਾ ਦੱਸ ਦਿੰਦੇ ਹਾਂ। ਯੂਕੇ ਦੇ ਵਿੱਚ ਸੂਰਜ ਦੀ ਰੋਸ਼ਨੀ ਨੂੰ ਰੋਕਣ ਦੇ ਲਈ ਕੁਝ ਪ੍ਰਯੋਗ ਕੀਤੇ ਜਾ ਸਕਦੇ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਪ੍ਰਯੋਗ ਜਿਹੜੇ ਨੇ ਉਹ ਕੁਦਰਤੀ ਵੀ ਹੋਣਗੇ ਅਤੇ ਗੈਰ ਕੁਦਰਤੀ ਵੀ ਹੋਣਗੇ। ਦੱਸਿਆ ਜਾ ਰਿਹਾ ਕਿ ਇਸ ਪ੍ਰਯੋਗ ਦੇ ਵਿੱਚ ਵਿਗਿਆਨਿਕ ਸੂਰਜ ਦੇ ਸੂਰਜ ਦੇ ਪ੍ਰਕਾਸ਼ ਨੂੰ ਘੱਟ ਕਰਨ ਦੇ ਲਈ ਵਾਯੂਮੰਡਲ ਦੇ ਵਿੱਚ ਕੁਝ ਕਣਾਂ ਨੂੰ ਛੱਡਣਗੇ ਤੇ ਇਸ ਪੂਰੇ ਪ੍ਰੋਸੈਸ ਨੂੰ ਨਾਮ ਦਿੱਤਾ ਗਿਆ ਹੈ ਜੀ ਜੋ ਹੈ ਜੀਓ ਇੰਜੀਨੀਅਰਿੰਗ, ਮਤਲਬ ਇਸ ਸੋਲਰ ਜੀਓ ਇੰਜੀਨੀਅਰਿੰਗ ਜਿਹੜਾ ਹੈ ਇਸ ਪੂਰੇ ਪ੍ਰੋਸੈਸ ਨੂੰ ਨਾਮ ਦਿੱਤਾ ਜਾਵੇਗਾ, ਜਿਸ ਦੇ ਤਹਿਤ ਸੂਰਜ ਦੀ ਰੋਸ਼ਨੀ ਨੂੰ ਰੋਕਿਆ ਜਾਵੇਗਾ। ਕਿਹਾ ਜਾ ਰਿਹਾ ਹੈ ਕਿ ਕੁਝ ਸਮੇਂ ਦੇ ਵਿੱਚ ਚਰਚਾ ਹੈ ਕਿ ਇਹ ਜਿਹੜਾ ਹੈ ਜਿਹੜਾ ਸਾਰਾ ਕੁਝ ਜੇਕਰ ਕੋਈ ਕਰ ਰਿਹਾ ਹੈ ਤੇ ਇਸ ਦੇ ਪਿੱਛੇ ਬਿਲ ਗੇਟਸ ਨੇ, ਮਤਲਬ ਬਿਲ ਗੇਟਸ ਦੇ ਵੱਲੋਂ ਜਿਹੜਾ ਹੈ ਇਸ ਨੂੰ ਫੰਡਡ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਇਹ ਕਰਵਾਇਆ ਜਾਵੇਗਾ। ਹਾਲਾਂ ਹੋ ਸਕਦਾ ਹੈ ਕਿ ਇਸ ਪ੍ਰੋਸੈਸ ਨੂੰ ਮਨਜ਼ੂਰੀ ਵੀ ਜਲਦੀ ਹੀ ਮਿਲ ਜਾਵੇ, ਪਰ ਬਹੁਤ ਸਾਰੇ ਲੋਕਾਂ ਨੇ ਇਸ ਤੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਜੇਕਰ ਸੂਰਜ ਦੀ ਰੋਸ਼ਨੀ ਹੀ ਨਹੀਂ ਮਿਲੇਗੀ, ਸੂਰਜ ਦੇ ਵੱਲੋਂ ਧੁੱਪ ਹੀ ਨਹੀਂ ਮਿਲੇਗੀ ਤੇ ਆਖਿਰਕਾਰ ਬੰਦੇ ਦੇ ਸਰੀਰ ਦੇ ਵਿੱਚ ਕਿੰਨੀਆਂ ਬਿਮਾਰੀਆਂ ਆਉਣਗੀਆਂ। ਬੰਦੇ ਨੂੰ ਜੇਕਰ ਜੋ ਹੈ ਨੈਚੁਰਲ ਜੋ ਹੈ ਉਹ ਪ੍ਰਕਾਸ਼ ਹੀ ਨਹੀਂ ਮਿਲੇਗਾ ਤੇ ਆਖਿਰਕਾਰ ਇੱਕ ਬੰਦਾ ਜਿਸ ਦੇ ਸਰੀਰ ਨੂੰ ਬਹੁਤ ਸਾਰੀਆਂ ਸੂਰਜ ਦੇ ਵੱਲੋਂ ਚੀਜ਼ਾਂ ਮਿਲਦੀਆਂ ਨੇ ਉਹ ਕਿਵੇਂ ਮਿਲਣਗੀਆਂ? ਆਖਿਰਕਾਰ ਉਹ ਕਿਵੇਂ ਕਿ ਵਿਟਾਮਿਨ ਡੀ ਲੈਣ ਦੇ ਲਈ ਜਿਹੜਾ ਕਿ ਉਸਨੂੰ ਕੈਪਸੂਲ ਖਾਣੇ ਪੈਣਗੇ, ਕਿ ਉਹ ਕੁਦਰਤੀ ਤਰੀਕੇ ਦੇ ਨਾਲ ਅਜਿਹੀਆਂ ਚੀਜ਼ਾਂ ਨਹੀਂ ਲਵੇਗਾ? ਕਿਹਾ ਜਾ ਰਿਹਾ ਕਿ ਇਸ ਪੂਰੇ ਪ੍ਰੋਸੈਸ ਨੂੰ ਕਰਨ ਦੇ ਲਈ ਤਕਰੀਬਨ ਪੰਜਾਹ ਮਿਲੀਅਨ ਪਾਉਂਡ, ਲਗਭਗ ਪੰਜ ਸੌ ਕਰੋੜ, ਯਾਨੀ ਕਿ ਪੰਜ ਅਰਬ ਰੁਪਏ, ਪੰਜ ਅਰਬ ਜਿਹੜੇ ਨੇ ਉਹ ਬਜਟ ਇਸ ਦੇ ਪਿੱਛੇ ਤਿਆਰ ਕੀਤਾ ਗਿਆ ਹੈ। ਮਗਰ ਲੇਕਿਨ ਜਿਹੜਾ ਹੈ ਐਕਸਪੈਰੀਮੈਂਟ ਦੇ ਲਈ ਕਈ ਜਾਣਕਾਰ ਇਹ ਕਹਿ ਰਹੇ ਨੇ ਕਿ ਇਸ ਦੀ ਆਲੋਚਨਾ ਕਰਨੀ ਬਣਦੀ ਹੈ, ਕਿਉਂਕਿ ਇਹ ਜਦੋਂ ਹੋਇਆ ਤੇ ਬਹੁਤ ਸਾਰੇ ਨੁਕਸਾਨ ਵੀ ਜਿਹੜੇ ਨੇ ਉਹ ਇੱਕ ਸਰੀਰ ਨੂੰ ਹੋ ਸਕਦੇ ਨੇ। ਵਿਗਿਆਨਿਕ ਇੱਕ ਅਜਿਹੀ ਤਕਨੀਕ ਦੇ ਉੱਤੇ ਕੰਮ ਕਰ ਰਹੇ ਨੇ ਜਿਸ ਦੇ ਵਿੱਚ ਹਵਾ ਦੇ ਵਿੱਚ ਖਾਸ ਤਰ੍ਹਾਂ ਦੇ ਐਰੋਸੋਲਸ, ਯਾਨੀ ਕਿ ਜਿਹੜੇ ਛੋਟੇ-ਛੋਟੇ ਬਰੀਕ ਜਿਹੜੇ ਕਣ ਹੁੰਦੇ ਨੇ ਉਹ ਵਾਤਾਵਰਣ ਦੇ ਸਭ ਤੋਂ ਉੱਚੀ ਪਰਤ ਜਿੱਥੇ ਜੋ ਹੈ ਸਟ੍ਰੇਟ ਸਟ੍ਰੇਟੋਸਫੀਅਰ ਕਹਿੰਦੇ ਨੇ, ਉਸ ਤੇ ਭੇਜੇ ਜਾਣਗੇ ਤਾਂ ਕਿ ਸੂਰਜ ਦੀਆਂ ਕੁਝ ਕਿਰਨਾਂ ਜਿਹੜੀਆਂ ਨੇ ਪ੍ਰਿਥਵੀ ਤੱਕ ਨਾ ਪਹੁੰਚ ਸਕਣ। ਸੋ ਤੁਹਾਡੇ ਮੁਤਾਬਕ ਕੀ ਇਹ ਸਹੀ ਕੀਤਾ ਜਾ ਰਿਹਾ ਹੈ ਕਿ ਜੋ ਹੈ ਇੱਕ ਯੂਕੇ ਨੂੰ ਪੂਰਾ ਠੰਡਾ ਰੱਖਣ ਦੇ ਲਈ ਜਾਂ ਪ੍ਰਿਥਵੀ ਜਿਹੜਾ ਜ਼ਮੀਨ ਹੈ ਜਾਂ ਜਿਹੜਾ ਅਰਥ ਹੈ ਉਸ ਨੂੰ ਠੰਡਾ ਰੱਖਣ ਦੇ ਲਈ ਜੋ ਇਹ ਉਪਰਾਲਾ ਕਰਨ ਬਾਰੇ ਯੂਕੇ ਸੋਚ ਰਿਹਾ ਹੈ, ਕਿ ਇਹ ਸਹੀ ਹੈ? ਕਿ ਤੁਹਾਨੂੰ ਲੱਗਦਾ ਹੈ ਕਿ ਗੈਰ ਕੁਦਰਤੀ ਤਰੀਕੇ ਦੇ ਨਾਲ ਜੋ ਇਸ ਤਰੀਕੇ ਨਾਲ ਕੀਤਾ ਜਾਵੇਗਾ, ਕਿ ਇਹ ਪ੍ਰੋਜੈਕਟ ਦੇ ਨਾਲ ਕੀ ਲੋਕਾਂ ਨੂੰ ਫਾਇਦਾ ਹੋਏਗਾ? ਆਪਣੀ ਰਾਏ ਜਿਹੜੀ ਆ ਉਹ ਜ਼ਰੂਰ ਦਿਓ। ਬਾਕੀ ਤੁਹਾਨੂੰ ਦੱਸ ਦਿਆਂ ਕਿ ਏਰੀਆ ਦੇ programme director professor Mark Symes ਨੇ ਕਿਹਾ ਹੈ ਕਿ ਇਸ ਇਹ ਸੁਰੱਖਿਅਤ ਡਿਜ਼ਾਈਨ ਦੇ ਨਾਲ ਰਿਸਰਚ ਕਰਨ ਦੇ ਲਈ ਪੂਰੀ ਤਰੀਕੇ ਦੇ ਨਾਲ ਪ੍ਰਤੀਬੱਧ ਹੈ ਅਤੇ ਕੋਈ ਵੀ ਪ੍ਰਯੋਗ ਉਦੋਂ ਕੀਤਾ ਜਾਵੇਗਾ ਜਦੋਂ ਇਹ ਪੂਰੀ ਤਰੀਕੇ ਦੇ ਨਾਲ ਜਦੋਂ ਕਿਸੇ ਨੂੰ ਵੀ ਨੁਕਸਾਨ ਜਿਹੜਾ ਉਹ ਨਾ ਪਹੁੰਚੇ। ਸੋ ਕੀ ਕਹੋਗੇ, ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।